ਆਹ ਵਿੱਚ ਤਾਂ ਮਰੇ ਪਏ ਨੇ, ਵਿੱਚ ਜਿਉਂਦੇ ਨੇ। ਆਹ ਖੂੰਜੇ 'ਚ ਲੱਗੇ ਪਏ ਨੇ ਤੇ ਜਿਉਂਦੇ ਨੇ।
ਸਾਰਾ ਸੰਭਲ ਕੇ ਬਾਹਰ ਕੱਢ।
ਆਹ ਦੇ, ਆਹ ਦੇ ਕਿਵੇਂ ਭੱਜ ਲਈ, ਆਹ ਦੇ। ਪਤਾ ਨਹੀਂ ਕੀ ਜਾਨਵਰ ਜੇ ਕੀ। ਪਹਿਲਾਂ ਰਸੋਈ ਸਾਫ਼ ਕਰੀ, ਹੁਣ ਚਾਹ ਬਣਾਉਣੀ ਆ। ਚਾਹ ਇਹ ਆਪਣਾ ਦੁੱਧ ਸੀਗਾ ਰਾਤ ਵਾਲਾ, ਉਹਦੇ 'ਚ ਪੱਤੀ ਪਾ ਲੈਂਦੇ ਹਾਂ। ਅਤੇ ਪਹਿਲਾਂ ਸਾਰਾ ਝਾੜੂ ਲਗਾਇਆ, ਫਿਰ ਪੋਚਾ ਲਗਾਇਆ। ਅਤੇ ਪਤਾ ਨਹੀਂ ਕੀ ਸੀਗੇ ਜਾਨਵਰ ਜਿਹੇ ਉੜਨ ਵਾਲੇ, ਖੰਭਾਂ ਲੱਗੇ ਪਏ ਨੇ, ਪਤਾ ਨਹੀਂ ਸਮਝ ਨਹੀਂ ਆ ਰਹੀ ਕੀ ਆ। ਅਤੇ ਨੀਚੇ ਵੀ ਕਿੰਨੇ ਫਿਰਦੇ ਨੇ, ਇਹਨਾਂ ਨੂੰ ਸਾਫ਼ ਕਰਾਂ ਇਹ ਸਾਰੇ। ਇਹਦੇ ਵਿੱਚੋਂ ਪਤਾ ਨਹੀਂ ਨਿਕਲਦੇ ਨੇ ਕਿੱਥੋਂ ਨੇ, ਕੀ ਹੋ ਗਿਆ, ਅੱਜ ਹੀ ਆਏ ਨੇ, ਕਦੇ ਆਏ ਨਹੀਂ ਇਹ, ਹੈ ਨਾ। ਪਤਾ ਨਹੀਂ ਸਮਝ ਨਹੀਂ ਆ ਰਹੀ, ਪੈਰਾਂ 'ਚ ਫਿਰਦੇ ਨੇ ਇੰਨੇ ਇੰਨੇ। ਲਾਈਟ ਵੀ ਬੰਦ ਸੀਗੀ ਰਾਤ ਤਾਂ, ਬਾਥਰੂਮ 'ਚ ਇੰਨੇ, ਅਤੇ ਇੱਧਰ ਲਾਈਟ ਬੰਦ ਸੀਗੀ। ਰਸੋਈ 'ਚ ਤਾਂ ਚਲੋ ਮੰਨੇ ਲਾਈਟ ਸੀਗੀ, ਅਤੇ ਬਾਥਰੂਮ ਵੀ ਤਾਂ ਬੰਦ ਸੀ, ਉਹਦੇ ਵਿੱਚ ਵੀ ਇੰਨੇ ਕਿੱਥੋਂ ਆ ਗਏ ਜਾਨਵਰ। ਲੋ ਜੀ ਵਾਹਿਗੁਰੂ ਜੀ, ਇਹ ਕਰ ਲਏ ਆਪਾਂ ਨੇ ਆਲੂ ਕੱਦੂਕਸ ਤੇ ਇਹ ਕਰ ਲਏ ਪਿਆਜ਼ ਕੱਦੂਕਸ, ਤੇ ਇਹਨਾਂ ਨੂੰ ਪਾਉਣੇ ਆਪਾਂ ਆਟੇ 'ਚ। ਤੇ ਆਟਾ ਸਾਣ ਲਿਆ ਇੱਧਰ। ਲੋ ਜੀ, ਨੂਣ ਪਾ ਲਿਆ, ਮਿਰਚ ਪਾ ਲਈ, ਹਰੀ ਮਿਰਚ ਨਹੀਂ ਅੱਜ ਪਾਈ। ਹੁਣ ਇਹਨੂੰ ਗੁੰਨ ਲਈਏ ਆਪਾਂ ਆਟਾ। ਪਹਿਲਾਂ ਪਹਿਲਾਂ ਆਟਾ ਗੁੰਨੀਏ, ਫੇਰ ਦੇਖਦੇ ਹਾਂ ਕੀ ਬਣਾਉਣੇ ਆ ਆਪਾਂ ਅੱਜ।
ਬਾਤ ਤਾਂ ਪੁੱਛਣ ਦੀਆਂ ਤੂੰ ਹੀ ਪੁੱਛ ਕਿ ਨਹੀਂ?
ਤੇ ਅੱਜ ਆਪਾਂ ਨੇ ਬਣਾਉਣੇ ਆਲੂ ਵਾਲੇ ਪਰੌਂਠੇ। ਆਟਾ ਗੁੰਨ ਲਿਆ ਤੇ ਆਟਾ ਗੁੰਨ ਕੇ ਹੁਣ ਮੈਂ ਲਾ ਦਾਂ ਛੇਤੀ ਛੇਤੀ। ਉਹ ਗਏ ਨੇ ਦੁੱਧ ਪਾਉਣ, ਜਦ ਤੱਕ ਦੁੱਧ ਪਾ ਕੇ ਆਉਣਗੇ ਜਦ ਮੈਂ ਨਿਬੇੜ ਦੂੰਗੀ। ਆਪਾਂ ਨੇ ਅੱਜ ਜਾਣਾ ਸੀਗਾ, ਕਿਤੇ ਜਾਣਾ ਸੀਗਾ ਅੱਜ, ਤਾਂ ਕਰਕੇ ਮੈਂ ਪਰੌਂਠੇ ਬਣਾਉਂਦੀ ਸੀਗੀ, ਹੈ ਨਾ। ਫਿਰ ਸਾਜਰੇ ਜਾਣਾ ਅਤੇ ਸਾਜਰੇ ਫਿਰ ਭੁੱਖ ਨਹੀਂ ਲੱਗਦੀ, ਖਾਣ ਨੂੰ ਦਿਲ ਨਹੀਂ ਕਰਦਾ, ਅਤੇ ਫਿਰ ਦੋ ਦੋ ਪਰੌਂਠੇ ਨਾਲ ਬੰਨ੍ਹ ਲੂੰਗੀ, ਮੈਂ ਤਾਂ ਲਾ ਰਹੀ ਸੀਗੀ, ਹੈ ਨਾ। ਬੇਟਾ ਹਲੇ ਪਿਆ ਅਤੇ ਹਲੇ ਅੱਜ ਟਾਈਮ ਵੀ ਪੌਣੇ ਸੱਤ ਹੋ ਗਏ, ਅੱਜ ਮੈਂ ਇੰਨੇ ਸਾਜਰੇ ਲਾ। ਲੋ ਜੀ, ਪਰੌਂਠੇ ਅੱਜ ਆਲੂਆਂ ਵਾਲੇ ਨਵੇਂ ਡਿਜ਼ਾਈਨ ਨਾਲ, ਤੇ ਦੇਸੀ ਘਿਓ ਲਾ ਕੇ ਵਾਹਿਗੁਰੂ ਵਾਹਿਗੁਰੂ, ਨਰਮ ਨਰਮ ਪੋਲੇ ਪੋਲੇ ਲਾ ਲਈਏ ਆਪਾਂ। ਇੱਧਰ ਮੈਂ ਰੋਟੀ ਵੇਲ ਲਈ ਨਾਲ ਦੀ ਨਾਲ, ਤੇ ਰਸੋਈ 'ਚ ਆਟਾ ਬਾਹਲਾ ਖਿੰਡ ਗਿਆ। ਚਲੋ ਬਾਅਦ 'ਚ ਦੇਖਾਂਗੇ, ਸਾਫ਼ ਕਰਾਂਗੇ, ਪਹਿਲਾਂ ਪਰੌਂਠੇ ਲਾ ਲਈਏ।
ਨਰਮ ਨਰਮ ਮੁਲਾਇਮ ਮੁਲਾਇਮ, ਚੱਕ ਕੇ ਮਸਾਂ ਪਾਉਣਾ ਪੈਂਦਾ। ਇਹ ਹੁੰਦਾ ਵੀ ਟੁੱਟੇ ਨਾ ਜਾਵੇ ਆਲੂਆਂ ਕਰਕੇ। ਜਿਵੇਂ ਟਿੱਕੀਆਂ ਹੁੰਦੀਆਂ ਨੇ, ਐਵੇਂ ਪੱਕਦੇ ਨੇ ਨਰਮ ਨਰਮ ਆਲੂ। ਮਸਾਲਾ ਜ਼ਿਆਦੇ ਆ ਅਤੇ ਆਟਾ ਘੱਟ ਆ, ਇਹਦੇ ਕਰਕੇ ਨਰਮ ਨਰਮ ਨੇ ਆਲੂਆਂ ਟਿੱਕੀਆਂ ਵਾਂਗ, ਜਿਵੇਂ ਆਲੂ ਵਾਲੀਆਂ ਟਿੱਕੀਆਂ ਹੁੰਦੀਆਂ ਨੇ। ਚਲੋ ਜੀ, ਇੰਨੇ ਵੇਲ ਲਾ ਹੈ ਨਾ, ਛੇਤੀ ਛੇਤੀ ਲਾਈਏ। ਲੋ ਜੀ, ਇਹ ਲਿਆਂਦੀ ਸੀਗੀ ਆਪਾਂ ਨੇ ਮੂੰਗੀ ਮਾਸਰੀ ਮਿਕਸ ਹੈ ਨਾ, ਵਿੱਚੇ ਮੈਨੂੰ ਲੱਗਦਾ ਮਾਂਹ ਨੇ ਛੋਟੇ ਛੋਟੇ। ਅਤੇ ਇਹਨੂੰ ਧੋਨੇ ਹਾਂ, ਸਮਾਰਦੇ ਹਾਂ, ਅੱਜ ਬਣਾਉਂਦੇ ਹਾਂ, ਦੇਖਦੇ ਹਾਂ ਕਹੀ ਜਿਹੀ ਬਣਦੀ ਆ। ਹਲੇ ਬਣਾਈ ਨਹੀਂ ਸੀਗੀ ਹੈਗੀ, ਪਈ ਸੀਗੀ ਪਹਿਲਾਂ ਦੀ, ਇਹਦੇ ਕਰਕੇ ਬਣਾਈ ਨਹੀਂ। ਮੈਂ ਡੱਬਿਆਂ 'ਚ ਪਾਉਂਗੀ ਨਾਲੇ ਤਾਂ ਅੱਜ ਸਾਰਿਆਂ 'ਚ, ਨਾਲੇ ਬਣਾਉਂਦੇ ਹਾਂ, ਧੋਨੀਆਂ ਸਮਾਰਦੀਆਂ। ਲਓ ਜੀ, ਲਓ ਜੀ, ਇੱਧਰ ਧੋ ਲਈ, ਸਮਾਰ ਲਈ, ਧਰ ਲਈ ਹੈ ਨਾ, ਧਰ ਲਈ ਇਹਨਾਂ ਦੀ। ਇੱਧਰ ਮੈਂ ਧਰ ਲਿਆ ਘਿਓ, ਉਹ ਛੋਟਾ ਭਾਂਡਾ, ਫਿਰ ਇਹਦੇ 'ਚ ਧਰ ਲਿਆ ਮੈਂ ਘਿਓ ਧਰ ਲਿਆ ਇਹਦੇ 'ਚ। ਇੰਨੇ ਗਰਮ ਹੁੰਦਾ, ਗਰਮ ਹੋ ਕੇ ਘਿਓ, ਅਤੇ ਘਿਓ ਹੈਗਾ ਦੇਸੀ, ਦੇਸੀ ਘਿਓ ਆ ਇਹ। ਅਦਰਕ, ਹਰੀ ਮਿਰਚ ਅਤੇ ਪਿਆਜ਼ ਪਾ ਲਏ ਨੇ, ਭੁੰਨਦੀ ਹਾਂ ਇਹਨੂੰ ਮੈਂ। ਇੱਧਰ ਭੁੱਜੂਗਾ, ਉੱਧਰ ਉੱਧਰ ਆਪਣੀ ਦਾਲ ਰਿੱਝ ਜੂਗੀ। ਦੋ ਦੋ ਗੈਸਾਂ 'ਤੇ ਬਣਾਉਂਦੇ ਆਪਾਂ। ਆਹ ਕੱਢਾਂ ਸਮਾਨ, ਆਹ ਤਾਂ ਉੱਧਰ ਰੱਖਿਆ ਦੀਆਂ, ਸਾਬਣ ਅਤੇ ਕੋਲਗੇਟ ਉੱਧਰ ਰੱਖਦੀ ਹਾਂ, ਫਿਰ ਆਹ ਸਮਾਨ ਪਾਉਂਦੀ ਹਾਂ ਡੱਬੀਆਂ 'ਚ ਆ ਕੇ। ਅਤੇ ਲਓ ਜੀ, ਆਪਾਂ ਨੇ ਕਰ ਲਈ ਇਹ ਮੂੰਗੀ ਅਤੇ ਮਿੱਸੀ ਦਾਲ ਇਕੱਠੀ ਮਿਕਸ ਕਰ ਲਈ ਆ। ਇਹ ਪਾ ਦਿੰਦੇ ਆਪਾਂ ਨੇ ਇਹ ਪੀਪੀ 'ਚ ਪਾ ਦਿੰਦੇ ਇਹਦੇ 'ਚ। ਇਹ ਹੈਗੀ ਸੀ ਪੀਪੀ ਆਪਣੀ ਵਿੰਮ ਵਾਲੀ, ਸਾਫ਼ ਕਰੀ ਸੀਗੀ ਆਪਾਂ, ਅਤੇ ਇਹ ਵਿੰਮ ਵਾਲੀ ਪੀਪੀ 'ਚ ਪਾ ਦਿੰਦੇ ਹਾਂ। ਅੱਗੇ ਮੈਂ ਪਾ ਦੇਣੀ ਹੁੰਦੀ ਹਾਂ ਸਰ੍ਹੋਂ ਦੇ ਤੇਲ ਵਾਲੀ ਪੀਪੀ ਲਿਆਉਂਦੇ ਹਾਂ ਜਿਹੜੀ ਪੰਜ ਕਿੱਲੋ ਵਾਲੀ ਆਪਣੀ, ਇਹਦੇ ਵਿੱਚ ਪੈ ਜਾਣੀ ਆ ਇਹ ਸਾਰੀ, ਥੋੜ੍ਹੀ ਘਣੀ ਬਚੂਗੀ, ਉਹ ਇੱਕ ਦੋ ਦਿਨ ਨੂੰ ਦਾਲ ਹੋ ਜੂ। ਅਤੇ ਲਓ ਜੀ, ਦੋ ਕਿੱਲੋ ਸੀਗੀ ਛੋਲਿਆਂ ਦੀ ਦਾਲ ਅਤੇ ਮੂੰਗੀ ਸੀਗੀ ਤਿੰਨ ਕਿੱਲੋ। ਇਹਨੂੰ ਮਿਕਸ ਕਰ ਲਿਆ ਮੈਂ ਪਰਾਤ 'ਚ ਪਾ ਕੇ, ਪਰਾਤ 'ਚ ਪਾ ਕੇ ਹੁਣ ਇਹਦੇ 'ਚ ਪਾ ਦਾਂਗੇ, ਭਰ ਲੂ ਵਧੀਆ। ਫਿਰ ਦੋ ਤਿੰਨ ਡੱਬਿਆਂ ਨਾਲੋਂ ਇੱਕ ਡੱਬੇ 'ਚ ਪੈ ਜਾਂਦੀ ਆ। ਜਦੋਂ ਕੋਈ ਡੱਬਾ ਨਾ ਹੋਵੇ ਫਿਰ ਆਪਾਂ ਇਹ ਪੀਪੀ 'ਚ ਪਾ ਦਿੰਦੇ ਹਾਂ। ਫਿਰ ਦੇਖੋ ਜੀ, ਅੱਜ ਸੌਦਾ ਪੱਤਾ ਸਾਂਭ ਲਈਏ। ਫਿਰ ਮੈਂ ਧੋਣ ਵਾਲੇ ਸੀਗੇ ਇਹ ਡੱਬੇ, ਉਹਦੇ ਕਰਕੇ ਨਹੀਂ ਪਾਇਆ ਸੀਗਾ। ਅਤੇ ਹੁਣ ਆਹ ਹੋਰ ਸਮਾਨ ਆ ਪਾ ਦਿੰਦੀ ਹਾਂ, ਮੂੰਗ ਤਾਂ ਲਿਫਾਫੇ 'ਚ ਪਾ ਕੇ ਵੀ ਰੱਖ ਦਿੰਦੀ ਹਾਂ। ਇਹ ਤਾਂ ਖਰਾਬ ਹੋ ਜਾਂਦੇ ਨੇ, ਸਲਾਬੇ ਵੀ ਹੋ ਜਾਂਦੇ ਆ। ਇਹ ਰੱਖ ਦੂੰਗੀ ਇੱਥੇ ਨੀਚੇ, ਡੱਬਾ ਖਾਲੀ ਕਰ ਲਿਆ। ਅਤੇ ਇਹ ਸੀਗੀਆਂ ਉਹ ਸੇਵੀਆਂ, ਸੇਵੀਆਂ ਦੇ ਪੈਕਟ ਸੀਗੇ, ਇਹਨੂੰ ਰੱਖ ਦੂੰ ਖੂੰਜੇ 'ਚ।
ਹਾਂ, ਲੂਣ। ਤੇ ਬਾਕੀ ਲਿਆਂਦਾ ਸੀਗਾ ਥੋੜ੍ਹਾ ਸਮਾਨ, ਉਹ ਪਾਉਂਦੇ ਆ ਡੱਬੇ 'ਚ। ਸਮਾਨ ਪਕੌੜੀਆਂ ਪਕੌੜੀਆਂ ਖਾਣ ਵਾਲੀਆਂ ਪਈਆਂ ਨੇ ਤੇ ਆਹ ਡੱਬਿਆਂ 'ਚ ਪਾ ਲਾਂਗੇ ਹੁਣ ਆਪਾਂ ਦਾਲ ਦੂਜੀ ਵੀ। ਇਹ ਸੌਦਾ ਪੱਤਾ ਖਾਣ ਵਾਲੀ ਆ, ਪਕੌੜੀਆਂ ਪਕੌੜੀਆਂ ਦਾ ਪਹਿਲਾਂ ਦਾ ਪਿਆ ਸੀਗਾ ਸਮਾਨ।
ਲੋ ਜੀ, ਇੱਧਰ ਤੜਕਾ ਭੁੱਜ ਗਿਆ, ਇਹਦੇ 'ਚ ਪਾ ਦਈਏ ਨੂਣ ਤੇ ਪਾ ਦਈਏ ਹਲਦੀ ਥੋੜ੍ਹੀ ਜਿਹੀ ਤੇ ਇਹਨੂੰ ਮਿਕਸ ਕਰ ਦਈਏ। ਉਧਰ ਦਾਲ ਰਿੱਝ ਗਈ। ਦਾਲ ਅੱਜ ਉਹ ਹੈਗੀ ਕਾਲੀ ਕਾਲੀ, ਪਤਾ ਨਹੀਂ ਤਾਂ ਹਲਦੀ ਨਹੀਂ ਪਈ ਹੈ ਨਾ। ਚਲੋ, ਇਹ 'ਚ ਭੁੰਨ ਕੇ ਮਸਾਲਾ ਇਹਦੇ 'ਚ ਪਾ ਦਿੰਦੇ ਹਾਂ। ਉਹ ਭਾਂਡਾ ਹੈਗਾ ਛੋਟਾ, ਉਹਦੇ ਕਰਕੇ ਫਿਰ ਉਹ ਨਹੀਂ ਹੈਗਾ। ਉਹ ਭਾਂਡਾ ਛੋਟਾ ਤੇ ਉਹਦੇ 'ਚ ਲੋਟ ਨਹੀਂ ਆਉਣਾ, ਫਿਰ ਇਹਦੇ ਕਰਕੇ ਤੜਕਾ ਲਾਤਾ। ਚਲੋ, ਇਹਨੂੰ ਭੁੱਜਦਾ ਫੇਰ ਕਰਦੇ ਹਾਂ ਆਪਾਂ ਨੂੰ ਵਿਹਲਾ। ਇਹਦੇ 'ਚ ਪਾ ਦਿੰਦੇ ਹਾਂ। ਰਲਾ ਦਾ ਭਾਂਡੇ ਰੱਖਦਾ, ਸਮਾਨ ਮੈਂ ਰੱਖਦਾ, ਸਬਜ਼ੀਆਂ ਭਾਜੀਆਂ। ਲੋ ਜੀ, ਮਸਾਲਾ ਭੁੱਜ ਗਿਆ, ਹੁਣ ਇਹਨੂੰ ਪਾ ਦਈਏ ਦਾਲ। ਦਾਲ ਇਹਦੇ ਵਿੱਚ ਰਿੱਝ ਜੂਗੀ ਜਿਹੜੀ ਰਹਿ ਗਈ ਥੋੜ੍ਹੀ ਹੋਰ ਕੱਚੀ ਕੁੱਚੀ। ਪਹਿਲਾਂ ਰਲਾ ਦਈਏ। ਹੁਣ ਗੈਸ ਕਰਤਾ ਬੰਦ, ਪਹਿਲਾਂ ਸੌਦਾ ਪੱਤਾ ਸਾਂਭਤਾ, ਗੈਸ ਬੰਦ ਕਰਤਾ। ਹੁਣ ਤਾਂ ਵਧੀਆ ਲੱਗਦੀ ਆ। ਕਿੰਨੀ ਫੁੱਲ ਗਈ। ਮਾਸਰੀ ਵਿੱਚ ਛੋਲੇ ਨੇ, ਕਿੰਨੀ ਐ ਲੱਗਦਾ ਜਿਵੇਂ ਮੂੰਗੀ ਮਿੱਸੀ ਬਣਾਉਣੇ ਹੁੰਦੇ ਆ। ਦੇਖਦੇ ਆ, ਤਾਂ ਹੀ ਥੋੜ੍ਹੀ ਲਿਆਂਦੀ ਸੀਗੀ, ਦੇਖਦੇ ਆ ਵੀ ਕੀ ਵਧੀਆ ਲੱਗਦੀ ਆ ਕਿ ਨਾ। ਤੇ ਮੋਟੀ ਮੋਟੀ ਲੱਗਦੀ ਆ, ਉਂਝ ਵੀ ਹਰੀ ਹਰੀ ਜਿਹੀ ਲੱਗਦੀ ਆ। ਹੂੰ ਹੂੰ ਚਲੋ ਦੇਖਦੇ ਹਾਂ, ਪਾਣੀ ਧੋ ਦਾ।
ਲੋ ਜੀ, ਦਾਲ ਆਪਣੀ ਰਿੱਝ ਗਈ ਵਧੀਆ, ਥੋੜ੍ਹਾ ਜਿਹਾ ਪਾਣੀ ਪਾ ਦੇਣੀ ਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।